ਪੰਜਾਬ ਵਿਧਾਨ ਸਭਾ ਦੀ ਚੱਲ ਰਹੀ ਸੀ ਕਾਰਵਾਈ ਤੇ ਪ੍ਰਗਟ ਸਿੰਘ ਹੋ ਗਏ ਗਰਮ ਉਹਨਾਂ ਨੇ ਕਿਹਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਹਰ ਪੁਲਿਸ ਥਾਣੇ ਦੇ ਵਿੱਚ ਦੋ ਜਾਂ ਤਿੰਨ ਪੁਲਸ ਵਾਲੇ ਖੁਦ ਨਸ਼ੇ ਦੇ आदी ਹੋ ਚੁੱਕੇ ਨੇ ਪਿਛਲੇ ਦੋ ਮੁੱਖ ਮੰਤਰੀਆਂ ਨੂੰ ਵੀ ਬੇਨਤੀ ਕੀਤੀ ਸੀ ਸਾਰੀ ਪੁਲਿਸ ਦਾ ਡੋਕਟੇਸਟ ਕਰਵਾਓ ਪਰ ਪੁਲਿਸ ਦੀਆਂ ਕਲੀਆਂ ਭੇਡਾਂ ਨੂੰ ਬਚਾਉਣ ਲਈ ਇਹ ਸਖਤ ਕਦਮ ਨਹੀਂ ਚੁੱਕਿਆ ਗਿਆ ਲੋੜ ਹੈ ਅੱਜ ਖੜੇ ਹੋਈਏ ਤੇ ਸਖਤ ਫੈਸਲੇ ਲੈਣ ਦੀ ਸੋ ਕੀ ਕੀ ਆਪ ਅਸੈਂਬਲੀ ਦੇ ਵਿੱਚ ਆ ਤੁਹਾਨੂੰ ਵੀ ਸੁਣਵਾਦੇ ਆ ਤੇ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਤੇ ਨਵੇਂ ਜੁੜੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਅਪਡੇਟਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ ਇੱਕ ਕਿਉਂਕਿ ਚਲੋ ਖੁੱਲ ਕੇ ਗੱਲ ਹੋਣੀ ਲੱਗ ਪਈ ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਆ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ 2 ਜਾਂ 3 EMPLOYE ਜਿਹੜੇ ਆ ਡਰਗ ਅਡਿਕਟ ਹੋ ਚੁੱਕੇ ਆ ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਲ ਬੜਾ ਡਾਊਨ ਹੋ ਜਾਊ ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ ਲੇਕਿਨ ਜੇ 5 ਤੋਂ 7000 ਜਿਹੜੇ ਬਲੈਕ ਸ਼ੀਪਸ ਆ ਜਿਹੜੇ ਡਰੱਗ ਐਡਿਕਟ ਆ ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ ਜਿਹੜਾ ਮਰਜੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ ਮੈਂ ਇਹਨੂੰ ਦਾਅਵੇ ਨਾ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ ਸਰ ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ ਆਪਾਂ ਸਾਰੇ ਆਵੀ ਬੈਂਚ ਤੇ ਆਵੀ ਬੈਂਚ ਲੋਕਾਂ ਦੇ ਵਿੱਚ ਇਮੇਜ ਜਿਹੜਾ ਆ ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ ਜੇ ਆਪਣੇ ਤਾਂ ਹੀ ਕਿਸੇ ਨੂੰ ਕੰਮ ਨਾ ਨਾ ਹੋਵੇ ਆਪਾਂ ਨੂੰ ਕੋਈ ਚਾਹ ਨਾ ਪੜਾਵੇ ਰਿਐਲਿਟੀ ਇਹ ਆ ਸੋ ਇਸ ਕਰਕੇ ਆਪਾਂ ਥੋੜੇ ਜਿਹਾ ਖੜੀਏ ਤੁਹਾਡੀ ਕੁਰਸੀ ਦੇ ਵਿੱਚ ਤੁਸੀਂ ਤੁਸੀਂ ਦੱਸਦੇ ਨੇ ਇਹਨਾਂ ਨੂੰ ਬੋਲਣ ਤਾਂ ਦਿਓ ਸਾਨੂੰ ਬੋਲਣ ਦਿਓ ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ ਦਾ ਹਾਊਸ ਆ ਉਹਨਾਂ ਨੇ ਸਾਰਾ ਬੋਲਣਾ ਹੁੰਦਾ ਲੇਕਿਨ ਜੇ ਆਪਾਂ ਨਹੀਂ ਬੋਲਾਂਗੇ ਸਮਾਂ ਤਾਂ ਲੰਘ ਜਾਣਾ ਸਮਾਂ ਤਾਂ ਪਿਛਲਾ 75 76 77 ਸਾਲ ਵੀ ਲੰਘ ਹੈ ਤੇ ਆ ਵੀ 2 2.5 ਸਾਲ ਲੰਘ ਜਾਣੇ ਆ ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਫ ਸੰਧਵਾ ਸਾਫ ਸੀਗੇ ਉਦੋਂ ਇਹੋ ਜਿਹਾ ਰੈਵਿਊਲੂਸ਼ਨ ਆਇਆ ਸੀ ਇਦਾਂ ਦੀਆਂ ਚੇਂਜੇਸ ਆਂਜੀਆਂ ਸੀ ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ ਤੋ ਇਸ ਕਰਕੇ ਆ ਜਿਹੜੀ ਚੀਜ਼ ਆ ਨਾ ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਆ ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ ਏਮਪਲੋਈ ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ